ਤੁਹਾਨੂੰ ਪਰਮਾਤਮਾ ਨੇ ਕੱਲੀ ਨੂੰ ਇੰਨੀ ਸ਼ਕਤੀ ਦਿੱਤੀ ਕਿ ਤੁਸੀਂ ਸਾਰਿਆਂ ਨੂੰ ਸਾਂਭ ਲੈਂਦੇ ਹੋ। ਦੁੱਖ ਵੀ ਉਹਨਾਂ ਨੂੰ ਦਿੰਦਾ ਉਹ ਜਿਹੜੇ ਸਹਿ ਸਕਦਾ। ਤੁਸੀਂ ਰੋਂਦੇ ਪਏ ਸੀਗੇ, ਦੇਖੋ ਤੁਸੀਂ ਕਹਿੰਦੇ ਹੋ ਰੱਬ ਤੁਹਾਡੀ ਸੁਣਦਾ ਨਹੀਂ। ਆਹ ਦੇਖੋ ਛੋਟੇ ਛੋਟੇ ਬੱਚੇ ਰੱਬ ਦਾ ਰੂਪ ਬਣ ਕੇ ਆਏ ਨੇ ਤੁਹਾਡੇ ਲਈ।
ਮੇਰੇ ਘਰ ਵਾਲਾ ਠੀਕ ਹੋ ਜਾਵੇ, ਮੈਂ ਉਹਦੀ ਸੇਵਾ ਜਿੰਨੀ ਹੋਊਗੀ ਉਨੀ ਕਰ।
ਹੋ ਜੂ। ਇਹਦੇ ਵੀ ਤੇਰੇ ਤੇਰੇ ਜਿੰਨੇ ਨਿਆਣੇ ਨੇ ਤੇ ਉਹ ਘਰੇ ਰੋਟੀ ਹੈ ਨਹੀਂ ਉਹਨਾਂ ਕੋਲ ਖਾਣ ਲਈ, ਤਾਂ ਇਹ ਪੈਸੇ ਨਾਲ ਜਾ ਕੇ ਰੋਟੀ ਖਾਣਗੇ ਹੁਣ।
ਜੀ ਮੈਂ ਆ ਗਈ, ਬਹੁਤ ਔਖੇ ਹਾਂ, ਪੁੱਛੋ ਨਾ।
ਕੋਈ ਗੱਲ ਨਹੀਂ,
ਰੱਬ ਨੇ ਕੋਈ ਸਾਥ ਨਹੀਂ ਦਿੱਤਾ ਹੋਈ ਸਾਡੇ ਘਰ 'ਚ ਕਮਾ ਕੇ ਖਵਾਉਣ ਵਾਲਾ।
ਉਹ ਦੇਗਾ, ਕੋਈ ਗੱਲ ਨਹੀਂ, ਦੇ ਇਦਾਂ ਨਹੀਂ, ਰੱਬ ਨੂੰ ਨਹੀਂ ਮਾੜਾ ਕਹਿਣਾ, ਰੱਬ ਦੇਗਾ ਸਾਥ। ਜੌਨੀ ਬੇਟਾ ਸਵੇਰੇ ਦੇਖ ਲਈ ਇਹਨਾਂ ਦਾ ਜੋ ਵੀ ਇਲਾਜ ਹੋਇਆ, ਤੁਸੀਂ ਇੱਦਾਂ ਘਬਰਾਓ ਨਾ, ਤੁਹਾਡਾ ਇਲਾਜ ਸਾਰਾ ਫ੍ਰੀ ਕਰਾਵਾਂਗੇ ਅਸੀਂ, ਟੈਨਸ਼ਨ ਨਾ ਲਓ, ਅਸੀਂ ਵੀ ਰੱਬ ਦੇ ਬੱਚੇ ਹੀ ਹਾਂ।
ਕੋਈ ਵੀਰ ਜੀ ਉਹਨੂੰ ਸਾਂਭਣ ਵਾਲਾ ਵੀ ਨਹੀਂ ਹੈਗਾ ਮੇਰੇ ਤੋਂ ਬਗੈਰ, ਨਾ ਮੈਂ ਇੱਥੇ ਤੱਕ ਹੁੰਦਾ ਹੈਗਾ ਨਾ ਕੋਈ ਕਰ ਹੁੰਦਾ ਹੈਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਲਓ ਪਾਣੀ ਪੀਓ, ਪਾਣੀ ਪੀਓ, ਪਾਣੀ ਪੀਓ, ਕੋਈ ਗੱਲ ਤੁਸੀਂ ਘਬਰਾਓ ਨਾ, ਅਸੀਂ ਤੁਹਾਡਾ ਇਲਾਜ ਕਰਾਵਾਂਗੇ ਸਾਰਾ, ਟੈਨਸ਼ਨ ਨਾ ਲਓ ਤੁਸੀਂ, ਘਬਰਾਓ ਨਾ, ਮਹਾਰਾਜ ਭਲਾ ਕਰਨਗੇ, ਪਰਮਾਤਮਾ ਸਭ ਦਾ ਹੈਗਾ, ਤੁਸੀਂ ਟੈਨਸ਼ਨ ਨਾ ਲਓ, ਘਬਰਾਉਣਾ ਨਹੀਂ ਤੁਸੀਂ,
ਮੈਂ ਤਾਂ ਵੀ ਸਾਡੇ ਬਜ਼ੁਰਗ ਹੈਗੇ, ਉਹ ਵੀ ਬਿਮਾਰ ਠਮਾਰ ਰਹਿੰਦੇ ਨੇ ਵੀਰ ਜੀ, ਮੈਂ ਇਕੱਲੀ ਹੋਈ ਹਾਂ ਬਸ ਘਰ ਦੇ ਵਿੱਚੋਂ।
ਕੋਈ ਗੱਲ ਨਹੀਂ। ਦੇਖੋ ਤੁਹਾਨੂੰ ਪਰਮਾਤਮਾ ਨੇ ਕੱਲੀ ਨੂੰ ਇੰਨੀ ਸ਼ਕਤੀ ਦਿੱਤੀ ਕਿ ਤੁਸੀਂ ਸਾਰਿਆਂ ਨੂੰ ਸਾਂਭ ਲੈਂਦੇ ਹੋ, ਰੱਬ ਤੱਕ।
ਮੈਂ ਕੰਮ ਜੋਗੀ ਵੀ ਨਹੀਂ ਹੁਣ ਰਹੀ, ਕਿਉਂ ਮੈਂ ਉਹਨਾਂ ਨੂੰ ਸਾਂਭਾਂ ਜੇ ਕੰਮ।
ਕੋਈ ਗੱਲ, ਕੋਈ ਗੱਲ, ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਛੋਟੇ ਭਰਾ ਵਾਂ। ਕੱਲ੍ਹ ਇਹ ਮੁੰਡਾ ਤੁਹਾਡਾ ਸਿਵਲ 'ਚ ਸਾਰਾ ਹੱਲ ਕਰਾ ਦੇਗਾ ਫ੍ਰੀ, ਕੋਈ ਦਿੱਕਤ ਨਹੀਂ, ਤੁਹਾਨੂੰ ਜੋ ਵੀ ਦਵਾਈਆਂ ਦੇ ਇਲਾਜ 'ਤੇ ਖਰਚਾ ਆਇਆ ਸਾਰਾ ਅਸੀਂ ਕਰਾਂਗੇ, ਤੁਸੀਂ ਘਬਰਾਓ ਨਾ। ਔਰ ਤੁਸੀਂ ਆਪਣੇ ਆਪ ਨੂੰ ਤਗੜੇ ਸਮਝੋ ਕਿ ਮਹਾਰਾਜ ਨੇ ਦੁੱਖ ਵੀ ਉਹਨਾਂ ਨੂੰ ਦਿੰਦਾ ਉਹ ਜਿਹੜੇ ਸਹਿ ਸਕਦਾ। ਸਾਡੇ ਵਰਗੇ ਤਾਂ ਜੇ ਸਾਨੂੰ ਦੁੱਖ ਮਿਲ ਜਾਣਾ ਤਾਂ ਮਰ ਜਾਂਗੇ, ਤੁਸੀਂ ਤਗੜੇ ਹੋ
ਨਹੀਂ, ਤੁਹਾਨੂੰ ਤਾਂ ਮਾਲਕ ਦੇਵੇ ਮੈਨੂੰ, ਤੁਸੀਂ ਇੰਨੇ ਜਣਿਆਂ ਦੀ ਸਹਾਇਤਾ ਕਰਦੇ ਹੋ ਦੁੱਖ।
ਤਾਂ ਤੁਸੀਂ ਘਬਰਾਓ ਨਾ, ਕੋਈ ਗੱਲ ਨਹੀਂ। ਬੱਚਿਆਂ ਲਈ ਤੁਸੀਂ ਰਾਸ਼ਨ ਲੈ ਜਾਓ, ਭੁੱਖੇ ਨਹੀਂ ਰੱਖਣਾ ਉਹਨਾਂ ਨੂੰ।
ਹਾਂ, ਬੱਚੇ ਮੇਰੇ ਪੂਰੇ ਪੂਰੇ ਪੜ੍ਹਦੇ ਆ ਜੀ ਸਕੂਲ ਦੇ, ਬਹੁਤ ਇੰਟੈਲੀਜੈਂਟ ਬੱਚੇ ਆ ਮੇਰੇ ਪੜ੍ਹਾਈ ਦੇ ਵਿੱਚ।
ਅਰੇ ਅਰੇ ਕੋਈ ਗੱਲ, ਤੁਸੀਂ ਘਬਰਾਓ ਨਾ, ਘਬਰਾਓ ਨਾ, ਕੋਈ ਗੱਲ ਨਹੀਂ। ਬੇਟਾ ਇਹਨਾਂ ਨੂੰ ਖਰਚੇ ਪਾਣੀ ਵੀ ਦਵਾ ਦਿਓ ਥੋੜ੍ਹਾ ਜਿਹਾ ਕੈਸ਼, ਤੇ ਰਾਸ਼ਨ ਵੀ ਦਵਾ ਦਿਓ, ਤੇ ਇਹਨਾਂ ਦੇ ਘਰ ਚੱਲਦੇ ਹਾਂ ਫਿਰ ਆਪਾਂ, ਕਰਾ ਦਿੰਦੇ ਤੁਹਾਡਾ ਸਾਰਾ। ਹਾਂਜੀ, thank you ਭਾਜੀ, thank you ਜੀ, ਬਹੁਤ ਧੰਨਵਾਦ ਜੀ, ਸ਼ੁਕਰ ਹੈ ਜੀ, thank you ਭੈਣੇ, thank you ਜੀ, thank you Sardar ji, Sardar ji thank you, ਸੇਵਾ ਕਰ ਰਹੇ ਹੋ ਤੁਸੀਂ, ਬਹੁਤ ਧੰਨਵਾਦ।
Thank you.
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੁਣ ਗੁਰੂ ਤੋੜ ਕੇ ਲਿਆਏ ਨੇ।
ਗੁੱਲਕ ਲੈ ਕੇ ਆਏ ਹੋ? ਇਹ ਗੁੱਲਕ ਹੈ, ਇੱਥੇ ਰੱਖੋ, ਇਹ 'ਚ ਕੱਢੋ ਸਾਰੀ ਬਾਹਰ।
ਹਾਂਜੀ ਹਾਂਜੀ। ਗਿਣੀ ਨਹੀਂ ਹੈਗੀ ਕਿੰਨੇ ਕਿੰਨੇ ਨਹੀਂ।
ਅੱਛਾ ਐਂ ਹੀ ਕੱਢ ਦਿਓ, ਐਂ ਲਿਫਾਫਾ ਮੁੱਦਾ ਮਾਰ ਦਿਓ।
ਐਤਕੀ ਆਪਣੇ ਬਰਥਡੇ ਤੇ ਤੋੜੀ ਸੀਗੀ ਇਹਨੇ, ਤੇ ਉਸੇ ਦਿਨ ਆਣਾ ਸੀਗਾ ਅਸੀਂ, ਤੇ ਪਰ ਆ ਨਹੀਂ ਹੋਇਆ ਸਾਡੇ ਤੋਂ।
ਉਹ ਯਾਰ ਦੇ, ਵਾਹਿਗੁਰੂ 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 ਵਾਹਿਗੁਰੂ। ਦੇਖੋ ਤੁਸੀਂ ਇੰਨੇ ਬੜੇ ਪੈਸੇ ਲੋਕਾਂ ਨੂੰ ਦੇ ਕੇ ਕੀ ਮਿਲੂਗਾ ਸੇਵਾ ਕਰਕੇ? ਤੁਸੀਂ ਇਹਦੇ ਨਾਲ ਕੱਪੜੇ ਕੁਪੜੇ ਲੈ ਲਿਓ ਆਪਣੇ, ਕਿਉਂ ਤੁਹਾਨੂੰ ਕੀ ਮਿਲੂਗਾ?
ਕਿਸੇ ਦੇ ਕੰਮ ਆ ਜਾਣਗੇ।
ਕਿਸੇ ਦੇ ਕੰਮ ਆ ਜਾਣਗੇ।
ਓਏ ਹੋਏ ਹੋਏ ਹੋਏ, ਇੱਦਾਂ ਕਰੋ, ਉਹ ਜਿਹੜੇ ਭੈਣ ਜੀ ਹੁਣੀ ਰੋ ਰਹੇ ਸੀ ਕਿੱਥੇ ਗਏ ਹੋ? ਬੁਲਾਇਓ ਉਹਨਾਂ ਨੂੰ। ਆ ਜਾਓ ਭੈਣ ਜੀ, ਆਹ ਦੇਖੋ ਤੁਸੀਂ ਰੋਂਦੇ ਪਏ ਸੀਗੇ, ਦੇਖੋ ਤੁਸੀਂ ਕਹਿੰਦੇ ਹੋ ਰੱਬ ਤੁਹਾਡੀ ਸੁਣਦਾ ਨਹੀਂ। ਆਹ ਦੇਖੋ ਛੋਟੇ ਛੋਟੇ ਬੱਚੇ ਰੱਬ ਦਾ ਰੂਪ ਬਣ ਕੇ ਆਏ ਨੇ ਤੁਹਾਡੇ ਲਈ।
ਮਿਹਰਬਾਨੀ ਪੁੱਤ ਤੇਰੀ, ਪਰਮਾਤਮਾ ਤੇਰੀ ਇੰਨੀ ਤਰੱਕੀ ਦੇਵੇ, ਇੰਨੀ ਤਰੱਕੀ ਦੇਵੇ, ਤੂੰ ਸਾਨੂੰ ਸਭ ਦੀ ਸੇਵਾ ਦੇ ਵਿੱਚ ਖੜੇ ਪੁੱਤ।
ਮੈਂ ਰੋਣਾ ਨਹੀਂ, ਰੋਣਾ, ਤੁਸੀਂ ਸਾਡੀ ਭੈਣ, ਕੋਈ ਗੱਲ, ਕੋਈ ਗੱਲ, ਇੰਨਾ ਭਰੀ ਪਈ ਹੈ ਨਾ ਇਹ ਭੈਣ ਵਿਚਾਰੀ, ਭਰੀ ਤਾਂ ਪਈ ਹੈ।
ਮੈਂ ਬਹੁਤ ਔਖੀ ਹਾਂ, ਬਹੁਤ ਔਖੀ ਹਾਂ ਪੁੱਤ।
ਕੋਈ ਗੱਲ ਨਹੀਂ, ਰੋਵੋ ਨਾ ਬੇਟਾ, ਚੱਕ ਕੇ ਨਾ ਇਕੱਠੇ ਕਰਕੇ ਪੈਸੇ ਸਾਰੇ ਭੈਣ ਨੂੰ ਦੇ ਦੇ, ਇਕੱਠੇ ਕਰ ਲਓ, ਲਿਫਾਫੇ 'ਚ ਪਾ ਕੇ ਦੇ ਦੇ। ਦੇਖੋ ਤੁਸੀਂ ਹੁਣੀ ਕਿਹਾ 2 ਮਿੰਟ ਪਹਿਲਾਂ ਰੱਬ ਸੁਣਦਾ ਨਹੀਂ, ਦੇਖੋ ਰੱਬ ਨੇ ਬੱਚੇ ਭੇਜਤੇ। ਇਹਨਾਂ ਦੇ ਬੱਚੇ ਇਸ ਟਾਈਮ ਘਰੇ ਭੁੱਖੇ ਬੈਠੇ ਨੇ ਜੀ, ਹਸਬੈਂਡ ਵਿਚਾਰੇ ਬਿਮਾਰ ਪਏ ਨੇ ਹਸਪੀਟਲ, ਟਰੀਟਮੈਂਟ ਜੋਗੇ ਪੈਸੇ ਨਹੀਂ, ਘਰੇ ਬਜ਼ੁਰਗ ਮਾਂ ਹੈ,
ਕਦੋਂ ਅਸੀਂ ਆਉਣ ਲਈ ਕਰ ਰਹੇ ਹਾਂ, ਪਰ ਸਾਡੇ ਤੋਂ ਆਈ ਨਹੀਂ ਹੋਇਆ ਹੈਗਾ।
100 ਸਾਲ ਦੀ ਜੀ ਸਾਡੀ ਮਾਤਾ ਹੈਗੀ ਬਜ਼ੁਰਗ,
100 ਸਾਲ ਦੀ ਘਰੇ ਇਹਨਾਂ ਦੀ ਮਾਂ ਹੈ, ਉਹ ਘਰ ਹੈ, ਹਸਬੈਂਡ ਸਿਵਲ ਹੈ, ਦੇਖੋ ਕਿਵੇਂ ਆਪਣੇ ਹਸਬੈਂਡ ਲਈ ਵਿਚਾਰੀ ਇੱਥੇ ਵਿਲਕ ਰਹੀ ਹੈ ਕਿ ਇਲਾਜ ਕਰਾ ਦਿਓ, ਪਰ ਟੈਸਟ ਕਰਾਉਣ ਜੋਗੇ, ਦਵਾਈਆਂ ਲੈਣ ਜੋਗੇ ਪੈਸੇ ਹੈ ਨਹੀਂ, ਘਰ 'ਚ ਗਰੀਬੀ ਹੈ, ਬੱਚੇ ਭੁੱਖੇ ਬੈਠੇ ਨੇ।
ਘਰੇ ਹੈਗੀ ਮੇਰੀ ਮਾਤਾ। ਬਸ ਬਸ, ਮੇਰੇ ਘਰ ਵਾਲਾ ਠੀਕ ਹੋ ਜਾਵੇ, ਮੈਂ ਉਹਦੀ ਸੇਵਾ ਜਿੰਨੀ ਹੋਊਗੀ ਉਨੀ ਕਰ ਲੂੰਗੀ।
ਹੋ ਜੂ, ਕੋਈ ਗੱਲ ਨਹੀਂ। ਤੁਸੀਂ ਆਹ ਬੱਚਿਆਂ ਨੂੰ ਆਸ਼ੀਰਵਾਦ ਦਿਓ, ਜਿਹੜੇ ਛੋਟੇ ਛੋਟੇ ਬੱਚੇ ਆਏ ਨੇ। ਦੇ ਦੇ ਪੁੱਤਰ, ਦੇ ਦੇ ਇਹਨਾਂ ਨੂੰ, ਸਾਰੇ ਦੇ ਦੇ। ਵਾਹ ਜੀ ਵਾਹ, ਸ਼ਾਬਾਸ਼। ਦੇਖੋ ਰੱਬ ਨੇ ਇਹਨਾਂ ਨੂੰ ਭੇਜਤਾ। ਰੱਬ ਆਪ ਥੋੜੀ ਸਿੱਧਾ ਆਂਦਾ, ਉਹ ਕਿਸੇ ਨਾ ਕਿਸੇ ਦੇ ਜ਼ਰੀਏ ਆਂਦਾ। ਲਓ ਆ ਪੁੱਤਰ ਦੇ ਦੇ, ਕਹ ਹੋ ਜੂਗੇ ਠੀਕ ਅੰਕਲ, ਆਸ਼ੀਰਵਾਦ ਲੈ ਲੈਣਾ ਦਾ।
ਹੋ ਜਾਊਗਾ।
ਵਾਹ ਜੀ ਵਾਹ, ਸ਼ਾਬਾਸ਼।
ਪਰਮਾਤਮਾ ਤੁਹਾਨੂੰ ਇੰਨੀ ਤਰੱਕੀ ਦੇਵੇ ਪੁੱਤ, ਤੁਸੀਂ ਸਾਰੀ ਉਮਰ ਸਭ ਦੀ ਮਦਦ ਕਰਦੇ ਰਹੋ।
Thank you, thank you ਭੈਣੇ। ਬੈਠੋ ਤੁਸੀਂ, ਬੈਠੋ, ਰੋਵੋ ਨਾ। ਬਹੁਤ ਧੰਨਵਾਦ। ਤੈਨੂੰ ਨਹੀਂ ਪਤਾ ਤੂੰ ਕਿਹੜਾ ਮੇਲਾ ਲੁੱਟ ਲਿਆ ਅੱਜ। ਇਹਦੇ ਵੀ ਤੇਰੇ ਤੇਰੇ ਜਿੰਨੇ ਨਿਆਣੇ ਨੇ, ਇਹਦੇ ਵੀ ਘਰੇ ਬੱਚਾ ਛੋਟਾ ਜਿਹਾ ਤੇਰੇ ਜਿੰਨਾ, ਤੇ ਉਹ ਘਰੇ ਰੋਟੀ ਹੈ ਨਹੀਂ ਉਹਨਾਂ ਕੋਲ ਖਾਣ ਲਈ, ਭੁੱਖੇ ਨੇ ਵਿਚਾਰੇ, ਤਾਂ ਇਹ ਪੈਸੇ ਨਾਲ ਜਾ ਕੇ ਰੋਟੀ ਖਾਣਗੇ ਹੁਣ। ਕਿਵੇਂ ਲੱਗੂਗਾ ਤੈਨੂੰ? ਵਾਹ, ਸ਼ਾਬਾਸ਼। ਇਹ ਬੱਚਿਆਂ ਨੂੰ ਪਰਵਰਿਸ਼ ਦੇਣੀ ਚਾਹੀਦੀ ਹੈ। ਅਸਲ 'ਚ ਇਹ ਗੁੱਚੀ ਲੂਈ ਵਿਟੌਨ ਹੈ ਜਿਹੜੀ ਆਹ ਚੀਜ਼ ਹੈ ਨਾ, ਇਹ ਚੀਜ਼ ਇਮੇਜਿਨ ਆ ਫੀਲ ਕਰਾਣੀ ਤੁਹਾਨੂੰ ਘਰੇ ਬੈਠੇ ਮੇਰੇ ਲਈ ਸਭ ਤੋਂ ਜ਼ਰੂਰੀ ਚੀਜ਼ ਹੈ। Thank you ਤੁਹਾਡੇ ਪਰਿਵਾਰ ਦਾ, ਤੁਸੀਂ ਬੱਚਿਆਂ ਨੂੰ ਜੋੜਿਆ ਸੇਵਾ ਦੇ ਨਾਲ। ਬਹੁਤ ਧੰਨਵਾਦ, ਧੰਨਵਾਦ, ਧੰਨਵਾਦ brother. God bless you. Bye Sardar ji, Sardar ji bye.
ਇੱਕ ਫੋਟੋ ਹੋ ਜੂ। ਮੈਂ ਕਿਹਾ ਇੱਕ ਫੋਟੋ ਕਰਵਾ ਲਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।